ਇਹ ਪ੍ਰੈਸ ਕਾਨਫਰੰਸ ਇਸ ਬਾਬਤ ਬੁਲਾਈ ਗਈ ਹੈ ਜੀ। ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਬੀਤੇ ਦਿਨੀ ਜਾਣੀ ਕਿ 18/8 ਨੂੰ ਕੁਝ ਦਿਨ ਪਹਿਲਾਂ ਇੱਕ ਥਾਣਾ ਜੈਤੋ ਵਿਖੇ ਆਪਾਂ 117 ਨੰਬਰ ਮੁਕੱਦਮਾ ਦਰਜ ਕੀਤਾ, ਜਿਸ 'ਚ ਇੱਕ ਸ਼ੈਲਰ ਦੇ ਵਿੱਚੋਂ ਕੁਝ ਨਾਮਲੂਮ ਵਿਅਕਤੀਆਂ ਨੇ ਚੋਰੀ ਕੀਤੀ ਸੀ ਗੱਟਿਆਂ ਦੀ। ਉਹ ਉੱਦਣ ਤੋਂ ਹੀ ਆਪਣੇ SHO ਸਾਹਿਬ ਅਤੇ DSP ਸਾਹਿਬ ਲੱਗੇ ਸੀ ਅਤੇ ਉਹਨਾਂ ਨੇ ਹੁਣ ਉਹ ਟਰੇਸ ਕਰ ਲਈ ਹੈ ਅਤੇ ਉਹਦੇ 'ਚ ਅਸੀਂ 9 ਬੰਦੇ ਜਿਹੜੇ ਹੈਗੇ ਕਿ ਆਇਡੈਂਟੀਫਾਈ ਕੀਤੇ ਆ ਅਤੇ ਵਿੱਚੋਂ ਉਹਨਾਂ ਦੇ 5 ਬੰਦੇ ਅਸੀਂ ਫੜ ਲਏ ਹੈਗੇ ਆ ਅਤੇ ਜਿਹੜੇ ਚੌਲਾਂ ਦੇ ਗੱਟੇ ਸੀ ਉਹ ਅਸੀਂ ਰਿਕਵਰ ਕਰ ਲਏ, ਜਿਹੜੀ ਗੱਡੀ ਆਈ ਸੀ ਉਹ ਅਸੀਂ ਰਿਕਵਰ ਕਰ ਲਈ ਹੈ। ਇਹਦੇ 'ਚ ਇਹ ਦੱਸਣਾ ਜ਼ਰੂਰੀ ਹੈਗਾ, ਇਹ ਸਾਰੇ ਬੰਦੇ ਜਿਹੜੇ ਹੁਣ ਤੱਕ ਫੜੇ ਅਸੀਂ, ਇਹ ਮੁਕਤਸਰ ਜ਼ਿਲ੍ਹੇ ਨਾਲ ਸੰਬੰਧ ਰੱਖਦੇ ਆ ਅਤੇ ਪੁੱਛਗਿੱਛ ਦੌਰਾਨ ਇਹਨਾਂ ਨੇ ਕੁਝ ਹੋਰ ਵਾਰਦਾਤਾਂ ਵੀ ਮੰਨੀਆਂ ਹੈਗੀਆਂ। ਇਹਦੇ 'ਚ ਇੱਕ ਤਾਂ ਆਪਣੀ ਪਿਛਲੇ ਸਾਲ 12ਵੇਂ ਮਹੀਨੇ ਬਾਜੇਖਾਨੇ ਹੀ ਦਰਜ ਪਰਚਾ ਇਹਦੇ 'ਚ ਹੈਗਾ ਪਹਿਲਾਂ, ਉੱਥੇ ਇਹਨਾਂ ਨੇ ਕੀਤੀ ਚੋਰੀ। ਫਿਰ ਬਾਕੀ ਜਲਾਲਾਬਾਦ, ਫਾਜ਼ਿਲਕਾ, ਅਬੋਹਰ ਦੀਆਂ ਵਾਰਦਾਤਾਂ ਇਹਨਾਂ ਨੇ ਉੱਥੇ ਵੀ ਕੀਤੀ ਹੈ। 2 ਵਾਰਦਾਤਾਂ ਇਹਨਾਂ ਦੇ ਪੁੱਛਗਿੱਛ 'ਚ ਆਇਆ ਕਿ ਇਹਨਾਂ ਨੇ ਮਲੋਟ ਕੀਤੀਆਂ, 2 ਵਾਰਦਾਤਾਂ ਇਹਨਾਂ ਨੇ ਗਿੱਦੜਬਾਹੇ ਕੀਤੀਆਂ। ਇਹ ਬੰਦੇ ਜਦੋਂ ਆਉਂਦੇ ਸੀ ਚੋਰੀ ਕਰਨ ਤੇ ਜਿਹੜੇ ਸਿਕਿਉਰਿਟੀ ਗਾਰਡ ਹੁੰਦੇ ਸੀ ਜੀ, ਇਹ ਉਹਨਾਂ ਨੂੰ ਬੰਧਕ ਬਣਾ ਕੇ ਅਤੇ ਫਿਰ ਇਹ ਸਾਰਾ ਚੋਰੀ ਕਰਦੇ ਸੀ।
ਜੀ।
ਇਹ ਇੱਕ ਬੜਾ ਵਧੀਆ ਕੰਮ ਆਪਣੀ DSP Jaito ਅਤੇ SHO Jaito ਦੀ ਟੀਮ ਨੇ ਲੱਗਿਆ, ਅਣਥੱਕ ਮਿਹਨਤ ਹੈ, ਉੱਦਣ ਦੇ ਹੀ ਲੱਗੇ ਹੋਏ ਨੇ ਅਤੇ ਤਾਂ ਜਾ ਕੇ ਫਿਰ ਆਪਾਂ ਨੂੰ ਇਹ ਕਾਮਯਾਬੀ ਇਹ ਮਿਲੀ ਹੈਗੀ ਹੈ।
ਜੀ, ਜਿਹੜਾ ਚੋਰੀ ਕੀਤਾ ਕੋਈ ਸਮਾਨ ਵਗੈਰਾ ਵੀ ਬਰਾਮਦ ਹੋਇਆ?
ਹਾਂਜੀ, ਜਿਹੜਾ ਚੋਰੀ ਕੀਤਾ ਸੀ ਇਹਨਾਂ ਨੇ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਮਾਲ ਸਾਰਾ ਰਿਕਵਰ ਹੋ ਗਿਆ, ਜਿਹੜਾ ਵਹੀਕਲ ਸੀ ਆਪਾਂ ਉਹ ਵੀ ਫੜ ਲਿਆ ਜੀ, ਉਹ ਵੀ ਰਿਕਵਰ ਹੋ ਗਿਆ।
ਕੀ ਕੁਛ ਰਿਕਵਰੀ ਹੋਈ ਹੈ?
ਇਹ ਜਿਹੜੇ ਗੱਟੇ ਇਹਨਾਂ ਦੇ ਚੌਲਾਂ ਦੇ 70 ਗੱਟੇ ਚਾਵਲ ਲੈ ਗਏ ਸੀ ਜੀ, ਉਹ ਆਪਾਂ ਰਿਕਵਰ ਕਰ ਲਏ।
ਜੀ।
ਇਹ ਕਿੰਨੇ ਮੈਂਬਰ ਆ ਸਰ ਜੀ ਗਰੋਹ ਦੇ ਸਾਰੇ?
ਇਹ 9 ਮੈਂਬਰ ਹੈ ਜੀ ਗਰੋਹ ਦੇ, 5 ਆਪਾਂ ਫੜ ਲਏ ਹੈਗੇ, 4 ਅਜੇ ਫੜਨੇ ਬਾਕੀ ਹੈਗੇ ਜੀ।
ਪਹਿਲਾਂ ਵੀ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਸਰ?
ਇਹ ਇਹਨਾਂ 'ਚੋਂ ਇੱਕ ਬੰਦਾ ਜਿਹੜਾ ਹੈਗਾ ਉਹਦੇ 'ਤੇ ਪੁਰਾਣਾ ਇੱਕ ਪਰਚਾ ਦਰਜ ਹੈਗਾ ਜੀ, ਬਾਕੀਆਂ ਦੇ ਹਜੇ ਕ੍ਰਿਮੀਨਲ ਰਿਕਾਰਡ ਦੀ ਤਸਦੀਕ ਕਰਦੇ ਪਏ।
ਸਰ, ਉਹਨਾਂ ਕੋਲ ਕੋਈ ਵਹੀਕਲ ਵੀ ਬਰਾਮਦ ਕੀਤਾ ਜਿਨ੍ਹਾਂ
ਹਾਂਜੀ, ਇੱਕ ਵਹੀਕਲ ਜੇ 'ਤੇ ਮੈਂ ਤੁਹਾਨੂੰ ਦੱਸ ਰਿਹਾ ਕਿ ਉਹ ਵਾਰਦਾਤ ਜਿਸ 'ਤੇ ਕਰਨ ਆਏ ਸੀ ਅਤੇ ਉਹ ਅਸੀਂ ਰਿਕਵਰ ਕਰ ਲਿਆ।
ਇਹਨਾਂ ਦੇ ਪਹਿਲਾਂ ਕੋਈ ਐਨਡੀਪੀਐਸ ਦਾ ਵੀ ਪਰਚਾ ਹੈ?
ਨਹੀਂ, ਹਜੇ ਤਾਂ ਐਕਸਾਈਜ਼ ਐਕਟ ਦਾ ਇਹਨਾਂ ਦੇ ਇੱਕ ਬੰਦੇ 'ਤੇ ਪਰਚਾ ਸਾਡੇ ਸਾਹਮਣੇ ਆਇਆ, ਬਾਕੀ ਹਜੇ ਇਹਨਾਂ ਦਾ ਰਿਕਾਰਡ ਜਿਹੜਾ ਵੀ ਹੈਗਾ ਉਹ ਵੈਰੀਫਾਈ ਕਰਾਂਗੇ, ਥਾਣੇ ਤੋਂ ਪੁੱਛਾਂਗੇ ਅਤੇ ਜੇ ਕੋਈ ਉਸ ਚੀਜ਼ ਸਾਹਮਣੇ ਆਉਂਦੀ ਹੈ ਤਾਂ ਫਿਰ ਉਹਨਾਂ ਦੀ ਕਾਰਵਾਈ।
ਇਹ ਸਾਰੇ ਮੁਕਤਸਰ ਏਰੀਏ ਦੇ ਫੜੇ ਗਏ?
ਕੇਰਾਂ ਜਿੰਨੇ ਫੜੇ ਗਏ ਮੁਕਤਸਰ ਦੇ ਜੀ ਸਾਰੇ।
ਕੋਈ ਮਾਰੂ ਹਥਿਆਰ ਵਗੈਰਾ ਵੀ ਸੀ ਇਹਨਾਂ ਕੋਲ?
ਨਹੀਂ, ਕੇਰਾਂ ਹਜੇ ਤਾਈਂ ਸਾਡੇ ਕੋਲ ਜਿਹੜੀ ਚੀਜ਼ ਹੈ ਕੋਈ ਮਾਰੂ ਹਥਿਆਰਾਂ ਵਾਲੀ ਹਜੇ ਨਹੀਂ ਅਸੀਂ ਜਿਹੜਾ ਪੁੱਛਗਿੱਛ ਹਜੇ ਚੱਲਦੀ ਵੀ ਹੈ ਨਾ ਜੀ, ਹਜੇ ਤਾਂ ਬੜੀ ਪ੍ਰੀਲਿਮਿਨਰੀ ਜਿਹੜੀ ਆ ਫੜ ਕੇ ਅਤੇ ਆਪਾਂ ਜਿਹੜੀਆਂ ਚੀਜ਼ਾਂ ਮੁੱਢਲੀਆਂ ਰਿਕਵਰ ਕਰਾਈਆਂ, ਹੁਣ ਇਹਨਾਂ ਦਾ ਰਿਮਾਂਡ ਲਾਂਗੇ, ਫਿਰ ਪੇਸ਼ ਕਰਾਂਗੇ, ਫਿਰ ਬਾਕੀ ਚੀਜ਼ਾਂ ਦਾ ਸਾਰਾ ਕੁਝ ਪਤਾ ਕਰਾਂਗੇ।
ਪੁੱਛ ਗਿੱਛ ਚੱਲਦੀ ਪਈ। ਇਹ ਫੜਿਆ ਕਿੱਥੋਂ ਗਿਆ ਗਰੋਹ ਸਾਰੇ?
ਇਹ ਸਾਰੀਆਂ ਜੀ ਟੈਕਨੀਕਲ ਚੀਜ਼ਾਂ, ਇਹ ਜਿਹੜੀ ਤਫਤੀਸ਼ ਦਾ ਮੇਨ ਪਾਰਟ ਨਹੀਂ ਆਪਾਂ ਇਹ ਡਿਸਕਲੋਜ਼ ਕਰ ਸਕਦੇ ਹੁੰਦੇ, ਬਟ ਅਸੀਂ ਉਹਨੂੰ ਟੈਕਨੀਕਲੀ ਅਤੇ ਉਦੋਂ ਦੇ ਲੱਗੇ ਹੋਏ ਆ ਪਿੱਛੇ ਸਾਰੀ ਇਨਵੈਸਟੀਗੇਸ਼ਨ ਕਰਕੇ ਉਸ ਚੀਜ਼ਾਂ ਨੂੰ, ਅਤੇ ਫਿਰ ਇਹਨਾਂ ਨੇ ਫੜੇ ਜਾ ਕੇ।
ਠੀਕ ਹੈ ਜੀ।
ਹੁਣ ਇੱਕ ਹੋਰ ਤੁਹਾਨੂੰ ਇਸ ਚੀਜ਼ 'ਚ ਅਸੀਂ ਇਹਦੀ ਲਗਾਤਾਰਤਾ 'ਚ ਦੱਸਣਾ ਚਾਹਾਂਗੇ ਕਿ ਸਾਡੇ ਐਸਐਸਪੀ ਸਰ ਨੇ ਇਹ ਇੱਕ ਮੁਹਿੰਮ ਚਲਾਈ ਹੋਈ ਹੈ ਨਸ਼ਾ ਤਸਕਰਾਂ ਦੇ ਖਿਲਾਫ। ਉਹਦੇ ਤਰ੍ਹਾਂ ਤਹਿਤ ਅਸੀਂ ਨਾ ਪਿਛਲੇ 24 ਘੰਟਿਆਂ 'ਚ ਤਿੰਨ ਮੁਕੱਦਮੇ ਅਲੱਗ-ਅਲੱਗ ਜਾਣੀ ਕਿ ਥਾਣਿਆਂ 'ਚ ਦਿੱਤੇ ਹੈਗੇ, ਜਿਸ ਦੇ ਅੰਡਰ ਅਸੀਂ ਚਾਰ ਨਸ਼ਾ ਤਸਕਰ ਫੜੇ ਨੇ ਤੇ 159 ਗ੍ਰਾਮ ਜਿਹੜੀ ਆਪਾਂ ਕੀ ਹੈਰੋਇਨ ਬਰਾਮਦਗੀ ਕੀਤੀ ਹੈ। ਇਹਦੇ 'ਚ ਇੱਕ ਮੁਕੱਦਮਾ ਤੇ ਅਸੀਂ ਸਿਟੀ ਫਰੀਦਕੋਟ ਥਾਣੇ ਦਰਜ ਕੀਤਾ ਹੈਗਾ, ਜਿਹਦੇ 'ਚ ਇੱਕ ਦੋਸ਼ੀ ਹੈ ਤੇ ਉਹਦੇ ਕੋਲ ਅਸੀਂ 10 ਗ੍ਰਾਮ ਹੈਰੋਇਨ ਫੜੀ ਹੈ ਜੀ।
ਜੀ।
ਤੇ ਜਿਹੜਾ ਇੱਕ ਅਸੀਂ ਸਦਰ ਫਰੀਦਕੋਟ ਦਰਜ ਕੀਤਾ ਜੀ ਮੁਕੱਦਮਾ, ਉਹਦੇ ਕੋਲ 59 ਗ੍ਰਾਮ ਹੈਰੋਇਨ ਫੜੀ ਹੈ ਦੋਸ਼ੀ ਤੋਂ ਤੇ ਇੱਕ ਮੋਟਰਸਾਈਕਲ ਅਸੀਂ ਫੜਿਆ ਜੀ। ਤੇ ਇੱਕ ਮੁਕੱਦਮਾ ਅਸੀਂ ਫਿਰ ਸਿਟੀ ਕੋਟਕਪੂਰੇ ਦਰਜ ਕੀਤਾ ਜੀ ਤੇ ਉਹਦੇ 'ਚ ਦੋ ਦੋਸ਼ੀ ਹੈਗੇ ਆ, ਦੋਵੇਂ ਕੋਟਕਪੂਰੇ ਦੇ ਹੈਗੇ ਆ, ਉਹਨਾਂ ਕੋਲ ਅਸੀਂ 90 ਗ੍ਰਾਮ ਹੈਰੋਇਨ ਫੜੀ ਹੈ। ਤੇ ਉਹ ਜਿਹੜੇ ਹੈਗੇ ਆ ਦੋਸ਼ੀ ਹੈਗੇ, ਇਹਨਾਂ ਤੇ ਅਸਲਾ ਐਕਟ ਦਾ ਤੇ ਐਕਸਾਈਜ਼ ਐਕਟ ਦੇ ਪਹਿਲਾਂ ਧਾਰੇ ਜਾਣੀ ਕਿ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਨੇ। ਇੱਕ ਦੇ ਤਾਂ ਬਠਿੰਡੇ ਥਾਣੇ ਥਾਣਾ ਰਾਮਾ ਹੈਗਾ, ਉੱਥੇ ਦਰਜ ਹੈ। ਇੱਕ ਐਸਐਸਓਸੀ ਮੁਹਾਲੀ ਨੇ ਉਹਨਾਂ ਤੇ ਅਸਲਾ ਐਕਟ ਦਾ ਪਰਚਾ ਦਰਜ ਕੀਤਾ ਇਹ ਦੋਸ਼ੀ 'ਚ। ਇਹ ਤੁਹਾਨੂੰ ਦੱਸਣਾ ਚਾਹਾਂਗੇ ਕਿ ਨਸ਼ਿਆਂ ਦੇ ਖਿਲਾਫ ਹੀ ਲਗਾਤਾਰ ਜਿਹੜਾ ਕਿ ਕੰਮ।